ਸੰਗਤ ਜੀ, ਅੱਜ ਆਪਾਂ ਜਪਜੀ ਸਾਹਿਬ ਦੀ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ। ਆਪ ਜੀ ਨੇ ਪਹਿਲਾਂ ਮੁਹਾਰਨੀ ਸਿੱਖ ਲਈ ਸੀ। ਇੱਕ ਓੰਕਾਰ, ਇੱਕ ਇੱਕ ਸੰਬੰਧਕ ਲਾ ਕੇ ਇੱਕ ਪਹਿਲਾਂ ਇੱਕ ਪੂਰਾ ਬੋਲਣਾ, ਇੱਕ ਓੰ, ਊੜੇ ਦਾ ਮੂੰਹ ਖੁੱਲ੍ਹਾ, ਐੜੇ ਟਿੱਪੀ, ਓੰਕਾਰ, ਇੱਕ ਓੰਕਾਰ, ਇਸ ਤਰ੍ਹਾਂ ਉਚਾਰਨ ਕਰਨਾ। ਸਤਨਾਮ, ਸਤਨਾਮ ਨਹੀਂ ਕਹਿਣਾ। ਕਈ ਸੰਗਤਾਂ ਪੜ੍ਹ ਜਾਂਦੀਆਂ ਸਤਨਾਮ। ਸਤ ਭਾਰਾ ਕਰਕੇ ਨਾਮ, ਸਤਨਾਮ। ਕਰਤਾ ਪੁਰਖ, ਪੁਰਖ ਖੱਖੇ ਦੀ ਆਵਾਜ਼ ਉਚਾਰਨ ਹੋਵੇ। ਕਰਤਾ ਪੁਰਖ ਨਿਰਭਉ, ਨਿਰਭਉ, ਨਿਰਭਉ ਬੋਲਣਾ, ਭੱਬੇ ਦੀ ਆਵਾਜ਼ ਉਚਾਰਨ ਹੋਵੇ। ਨਿਰਭਉ ਨਿਰਵੈਰ, ਨਿਰਵੈਰ ਉਚਾਰਨ ਕਰਨਾ ਹੈ। ਅਕਾਲ ਮੂਰਤ, ਅਕਾਲ ਸੰਗਤ ਜੀ ਆਪਾਂ ਪੜ੍ਹ ਜਾਂਦੇ ਕਾਲ, ਐੜੇ ਨੂੰ ਕੰਨਾ ਜਿਹੜਾ ਐੜਾ ਲੱਗਾ ਅੱਗੇ, ਐੜਾ ਆਪਾਂ ਕੱਟ ਦਿੰਨੇ ਹਾਂ, ਇਸ ਕਰਕੇ ਧਿਆਨ ਰੱਖਣਾ। ਅਕਾਲ ਐੜਾ ਬੋਲ ਕੇ ਅਕਾਲ ਮੂਰਤ, ਮੂਰਤ ਦਲੈਂਕੜਾਂ ਦੇ ਨਾਲ ਪੜ੍ਹਨਾ ਹੈ, ਮੂਰਤ ਨਹੀਂ ਕਹਿਣਾ, ਮੂਰਤ, ਮੂਰਤ ਇਸ ਤਰ੍ਹਾਂ ਉਚਾਰਨ ਕਰਨਾ ਹੈ। ਅਜੂਨੀ ਐੜਾ ਬੋਲ ਕੇ ਅਜੂਨੀ ਸੈਭੰ, ਆਪਾਂ ਪੜ੍ਹ ਜਾਂਦੇ ਹਾਂ ਸੈ ਭੰਗ, ਅੱਗੇ ਗੱਗਾ ਲਾ ਦਿੰਦੇ ਹਾਂ। ਗੱਗਾ ਸੰਗਤ ਜੀ ਨਹੀਂ ਲਾਉਣਾ ਤੇ ਨਾ ਹੀ ਲੱਗਾ ਹੈ। ਭੱਬੇ ਟਿੱਪੀ ਜਿਹੜੀ ਹੈ ਇਹ ਨੱਕ ਦੇ ਵਿੱਚ ਉਚਾਰਨ ਹੋਵੇਗੀ ਤੇ ਨਾਸਕੀ ਸ਼ਬਦ ਹੈ ਸੈਭੰ, ਸੈਭੰ, ਇੰਨਾ ਕੁ ਉਚਾਰਨ ਕਰਨਾ ਹੈ। ਸੈਭੰ ਅਜੂਨੀ ਸੈਭੰ ਗੁਰ ਪ੍ਰਸਾਦ, ਆਪਾਂ ਪੜ੍ਹ ਜਾਂਦੇ ਹਾਂ ਗੁਰ ਪ੍ਰਸਾਦ, ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਛੱਛਾ ਬੋਲ ਜਾਂਦੇ ਹਾਂ। ਇਸ ਕਰਕੇ ਜਿਹੜਾ ਪ੍ਰਸ਼ਾਦ ਹੁੰਦਾ ਹੈ ਉਹ ਖਾਣ ਵਾਲਾ ਹੁੰਦਾ ਹੈ। ਇੱਥੇ ਸਤਿਗੁਰ ਜੀ ਬਚਨ ਹੋਰ ਕਰ ਰਹੇ ਨੇ, ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੁਆਰਾ, ਗੁਰ ਪ੍ਰਸਾਦ ਇਸ ਤਰ੍ਹਾਂ ਉਚਾਰਨ ਕਰਨਾ। ਜਪ ਆਦ ਸੱਚ, ਆਦ ਸੱਚ ਜੁਗਾਦ, ਜੁਗਾਦ ਥੋੜਾ ਕੱਸ ਕੇ ਬੋਲਣਾ ਹੈ। ਜੁਗਾਦ ਸੱਚ ਹੈ ਭੀ ਸੱਚ। ਹੁਣ ਸੰਗਤਾਂ ਪੜ੍ਹ ਜਾਂਦੀਆਂ ਹੈਪੀ ਸੱਚ, ਹੈਪੀ ਤਾਂ ਬਣੇਗਾ ਸੰਗਤ ਜੀ ਜੇ ਭੱਬੇ ਦੀ ਥਾਂ ਪੱਪਾ ਹੋਵੇਗਾ। ਇਸ ਕਰਕੇ ਧਿਆਨ ਰੱਖਣਾ ਕਿ ਭੱਬੇ ਦੀ ਆਵਾਜ਼ ਉਚਾਰਨ ਹੋਵੇ। ਹੈ ਭੀ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਥੇ ਵੀ ਭੱਬਾ ਹੈ, ਪੀ ਨਹੀਂ ਬੋਲਣਾ, ਭੀ ਕਹਿਣਾ, ਭੱਬੇ ਦੀ ਆਵਾਜ਼ ਉਚਾਰਨ ਹੋਵੇ। ਨਾਨਕ ਹੋਸੀ ਭੀ ਸੱਚ। ਸੋ ਸੰਗਤ ਜੀ, ਆਪ ਜੀ ਨੇ ਮੂਲ ਮੰਤਰ ਦਾ ਸ਼ੁੱਧ ਉਚਾਰਨ ਸਰਵਣ ਕਰ ਲਿਆ ਹੈ। ਆਪਾਂ ਰੋਜ਼ ਹੀ ਇਸ ਤਰ੍ਹਾਂ ਜਪਜੀ ਸਾਹਿਬ ਦੀ ਸੰਥਿਆ ਲੜੀਵਾਰ ਕਰਨੀ ਹੈ ਘਰੇ ਬੈਠ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।